ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਖੇੜੇ ਤੇ ਹਰ ਇੱਕ ਮਨੋਕਾਮਨਾ ਦੇ ਨਾਲ ਨਿਵਾਜਣ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਿ ਤੁਸੀਂ ਆਪਣੀ ਇਸ ਨਿਮਾਣੀ ਜਿਹੀ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਅੱਜ ਦੀ ਜਿਹੜੀ ਵੀਡੀਓ ਹੈ, ਇੱਕ ਤਾਂ ਭੈਣ ਦਾ ਸਵਾਲ ਹੈ, ਮੇਰੀ ਛੋਟੀ ਭੈਣ ਹੈ, ਹਜੇ ਉਹਦੀ ਮੈਰਿਜ ਨਹੀਂ ਹੋਈ, ਬਹੁਤ ਪੁਰਾਣੀ ਮੇਰੇ ਨਾਲ ਜੁੜੀ ਹੋਈ ਹੈ ਤੇ ਉਹਦਾ ਮੈਨੂੰ ਬਹੁਤ ਮੈਸੇਜ ਆਏ ਨੇ ਕਿ ਦੀਦੀ, ਇੱਕ ਕਛੂਏ ਵਾਲੀ ਰਿੰਗ ਪਾਉਂਦੇ ਹੈਗੇ ਵੀ ਉਹ ਕਿਸ ਚੀਜ਼ ਲਈ ਪਾਈ ਜਾਂਦੀ? ਤੁਸੀਂ ਦੇਖਿਆ ਹੋਣਾ ਅਕਸਰ ਹਨਾ, ਜਦੋਂ ਤੁਸੀਂ ਜਾਂਦੇ ਹੋ, ਕਿਸੇ ਜੋਤਿਸ਼ ਕੋਲੇ ਜਾਂਦੇ ਹੋ, ਕਿਤੇ ਵੀ ਹਨਾ, ਇਦਾਂ ਦੇ ਨਗ ਪਾਉਂਦੇ ਆ। ਕਿਤੇ ਕੋਈ ਕਹਿੰਦਾ ਵੀ ਘੋੜੇ ਦੀ ਨਾਲ ਦੀ ਰਿੰਗ ਪਾ ਲਓ, ਕੋਈ ਕਹਿੰਦਾ ਕਛੂਏ ਦੀ ਰਿੰਗ ਪਾ ਲਓ, ਕੋਈ ਕਹਿੰਦਾ ਕੁਛ ਪਾ ਲਓ, ਕੋਈ ਕਹਿੰਦਾ ਕੁਛ ਪਾ ਲਓ। ਪਰ ਜਦੋਂ ਕਹਿੰਦੇ ਨੇ ਆਪਾਂ ਨੇ ਹਨਾ ਇਹ ਸਰਬ ਲੋਹ ਦੇ ਕੜੇ ਪਾ ਲਏ ਨਾ, ਤੁਹਾਨੂੰ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ ਪੈਣੀ। ਬਚਪਨ ਤੋਂ ਲੈ ਕੇ, ਜਦੋਂ ਮੈਂ ਪੈਦਾ ਹੋਈ ਸੀ ਉਦੋਂ ਤੋਂ ਲੈ ਕੇ, ਅਸੀਂ ਤਿੰਨ ਭੈਣ ਭਰਾ, ਮੇਰੀ ਮੰਮਾ ਨੇ ਸਾਡੇ ਕਦੇ ਵੀ ਗਲ ਦੇ ਵਿੱਚ ਕਾਲਾ ਧਾਗਾ ਵੀ ਨਹੀਂ ਪਾਇਆ ਹੈਗਾ ਹਨਾ। ਜਿਹੜੇ ਤੁਸੀਂ ਕਹੋਗੇ ਵੀ ਭੈਣੇ ਸਾਨੂੰ ਤੁਸੀਂ ਦੱਸ ਦਿਓ, ਫਿਰ ਤੁਹਾਨੂੰ ਮੈਂ ਇਸ ਲਈ ਦੱਸਦੀ ਹਾਂ ਕਿਉਂਕਿ ਜਦੋਂ ਆਪਾਂ ਵਾਹਿਗੁਰੂ ਜੀ ਤੇ ਅਟੁੱਟ ਭਰੋਸਾ ਰੱਖਦੇ ਹਾਂ ਤਾਂ ਤੁਹਾਨੂੰ ਕੋਈ ਵੀ ਬੁਰੀ ਸ਼ਕਤੀ ਨਹੀਂ ਲੱਗਦੀ, ਕੋਈ ਵੀ ਬੁਰੀ ਸ਼ਕਤੀ, ਕੋਈ ਵੀ ਨੈਗੇਟਿਵਿਟੀ, ਕੋਈ ਵੀ ਤੁਹਾਡੇ ਮਨ ਦੇ ਵਿੱਚ ਡਾਊਟ ਨਹੀਂ ਆਉਂਦਾ। ਜੇ ਆਉਂਦਾ ਵੀ ਹੈ ਤਾਂ ਕਹਿੰਦੇ ਆਪਾਂ ਵਾਹਿਗੁਰੂ ਜੀ ਦੇ ਪਰਨੇ ਪੈਂਦੇ ਆ ਤੇ ਵਾਹਿਗੁਰੂ ਜੀ ਆਪਣੇ ਆਪ ਉਸ ਚੀਜ਼ ਚੋਂ ਬਚਾ ਲੈਂਦੇ ਹੈਗੇ। ਅਗਰ ਆਪਾਂ ਵਾਹਿਗੁਰੂ ਜੀ ਦੇ ਚਰਨੀਂ ਨਹੀਂ ਲੱਗਦੇ ਤਾਂ ਆਪਾਂ ਨੂੰ ਹਰ ਇੱਕ ਚੀਜ਼ ਲੱਗਦੀ ਹੈ। ਇਸੇ ਲਈ ਮੈਂ ਤੁਹਾਨੂੰ ਦੱਸਦੀ ਹੁੰਦੀ ਆ ਵੀ ਤੁਸੀਂ ਇਹ ਚੀਜ਼ ਨਾਲ ਸਿਮਰਨ ਕਰੋ, ਕਿਉਂਕਿ ਬਹੁਤ ਭੈਣ ਭਰਾ ਮੈਨੂੰ ਮੈਸੇਜ ਕਰਦੇ ਨੇ ਜਲ ਦੇ ਨਾਲ ਕੀ ਹੋ ਜਾਊਗਾ, ਜਲ ਦਾ ਸਾਨੂੰ ਗੁਰਬਾਣੀ ਦੇ ਨਾਲ ਕੀ ਸੰਬੰਧ ਹੈ, ਫਲਾਣਾ ਧਮਕਾਣਾ ਹਨਾ। ਤੇ ਅੱਜ ਮੈਂ ਤੁਹਾਨੂੰ ਦੱਸ ਦਿੰਨੀ ਹੈਗੀ ਨਾ, ਜਿਹੜੇ ਵੀ ਭੈਣ ਭਰਾ ਦੇ ਮਨ ਦੇ ਵਿੱਚ ਡਾਊਟ ਹੈਗਾ ਨਾ, ਕਿਉਂਕਿ ਇਹ ਇੱਕ ਸ਼ੁਰੂ ਤੋਂ ਲੈ ਕੇ ਹੁਣ ਤੱਕ ਜੋ ਮੈਂ ਤੁਹਾਨੂੰ ਦੱਸਦੀ ਆਈ ਹਾਂ, ਉਹ ਚੀਜ਼ ਦਾ ਤੁਹਾਡੇ ਪਰਿਵਾਰ ਦੇ ਵਿੱਚ ਫਾਇਦਾ ਹੀ ਹੋਵੇਗਾ, ਨੁਕਸਾਨ ਨਹੀਂ ਹੋਵੇਗਾ। ਇਹ ਚੀਜ਼ ਜਿਹੜਾ ਵੀ ਕੋਈ ਟੋਟਕਾ ਮੈਂ ਗੁਰਬਾਣੀ ਦੇ ਨਾਲ ਤੁਹਾਨੂੰ ਦੱਸਦੀ ਆ, ਜਿਵੇਂ ਕਿ ਤੁਸੀਂ ਦੇਖਿਆ ਹੈਗਾ ਗੁਰੂ ਨਾਨਕ ਦੇਵ ਜੀ ਦੀਆਂ ਤੁਸੀਂ ਪਿੱਛੇ ਇਤਿਹਾਸ ਦੇ ਵਿੱਚ ਸਾਖੀਆਂ ਸੁਣਿਓ। ਤੇ ਦੇਖੋ, ਇੱਕ ਵਾਰ ਨਾ ਗਣਕਾ ਪਾਪਣ ਨੂੰ ਤਾਰਿਆ ਸੀ, ਉਹਨੂੰ ਇੱਕ ਤੋਤਾ ਦਿੱਤਾ ਸੀਗਾ ਕਿ ਰਾਮ ਰਾਮ ਜਪਾਈ ਜਾ। ਤੋਤੇ ਨੇ ਤਾਂ ਤਾਰਿਆ ਨਹੀਂ ਉਹਨੂੰ, ਤਾਰਿਆ ਤਾਂ ਰਾਮ ਰਾਮ ਨੇ ਨਾ। ਬਹਾਨਾ ਕੀ ਬਣਿਆ? ਤੋਤੇ ਦਾ। ਉਸ ਤੋਂ ਬਾਅਦ ਜਦੋਂ ਕੌਡੇ ਰਾਖਸ ਨੂੰ ਤਾਰਿਆ ਸੀ ਤਾਂ ਗੁਰੂ ਸਾਹਿਬ ਜੀ ਨੂੰ ਮਿਲਣ ਵਾਸਤੇ ਉਹਨੂੰ ਇੱਕ ਸੀਸਾ ਮਿਲਿਆ ਸੀ। ਜਦੋਂ ਉਹਨੇ ਕਿਹਾ ਸੀ ਵੀ ਮੇਰਾ ਉਧਾਰ ਕਦੋਂ ਹੋਊਗਾ, ਤਾਂ ਉਹਨੂੰ ਕਿਹਾ ਸੀਗਾ ਵੀ ਕਲਯੁਗ ਦੇ ਅਵਤਾਰ ਵਿੱਚ ਗੁਰੂ ਨਾਨਕ ਦੇਵ ਜੀ ਅਵਤਾਰ ਧਾਰ ਕੇ ਆਉਣਗੇ, ਸਿਰਫ ਤੈਨੂੰ ਉਹੀ ਇਸ ਸੀਸੇ ਦੇ ਵਿੱਚ ਦੇਖਣਗੇ, ਹੋਰ ਕੋਈ ਨਹੀਂ। ਕੌਡਾ ਰਾਖਸ ਜਦੋਂ ਵੀ ਜੀਜ਼ ਨੂੰ ਦੇਖਦਾ ਸੀ, ਉਹ ਸੀਸੇ ਵਿੱਚ ਉਸ ਨੂੰ ਦਿਖਾਈ ਨਹੀਂ ਦਿੰਦਾ ਸੀ ਤੇ ਉਹ ਸਮਝ ਲੈਂਦਾ ਸੀ ਵੀ ਇਹ ਗੁਰੂ ਸਾਹਿਬ ਜੀ ਨਹੀਂ। ਪਰ ਜਦੋਂ ਗੁਰੂ ਸਾਹਿਬ ਜੀ ਨੇ ਉਹਨੂੰ ਤਾਰਨਾ ਸੀ ਤਾਂ ਸੀਸੇ ਵਿੱਚ ਦਿਖੇ ਸੀ। ਤੇ ਆਪਾਂ ਨੂੰ ਦੇਖੋ, ਇਹ ਸਿਰਫ ਗੁਰੂ ਸਾਹਿਬ ਜੀ ਨਾਲ ਜੋੜਨ ਵਾਸਤੇ ਦੱਸਿਆ ਗਿਆ। ਉਸ ਤੋਂ ਬਾਅਦ ਧਰੂ ਭਗਤ, ਧਰੂ ਭਗਤ ਨੇ ਵੀ ਤਪੱਸਿਆ ਕੀਤੀ। ਜਦੋਂ ਉਹਦੀ ਮਾਂ ਨੇ ਦੱਸਿਆ ਵੀ ਇਸ ਤਰੀਕੇ ਦੇ ਨਾਲ ਤਪੱਸਿਆ ਕਰਨ ਦੇ ਨਾਲ ਵਾਹਿਗੁਰੂ ਮਿਲਦਾ ਹੈ, ਰਾਜ ਭਾਗ ਮਿਲਦੇ ਹੈਗੇ, ਉਹ ਤਪੱਸਿਆ ਕਰਨ ਚਲੇ ਗਏ। ਫਿਰ ਭਗਤ ਜੀ ਕਬੀਰ ਜੀ ਦੀ ਤੁਸੀਂ ਸਾਖੀਆਂ ਸੁਣੀਆਂ ਨੇ ਬਹੁਤ ਜ਼ਿਆਦਾ। ਕਹਿੰਦੇ ਵੀ ਨਾਮ ਜਪਣ ਨਾਲ ਕੀ ਹੋਊਗਾ, ਤਾਂ ਮਾਤਾ ਜੀ ਨੇ ਕਿਹਾ ਸੀਗਾ ਵੀ ਗੁੜ ਦਿੰਦੇ ਨੇ ਨਾ, ਕਿਉਂਕਿ ਉਹਨੂੰ ਗੁੜ ਬਹੁਤ ਪਸੰਦ ਸੀਗਾ। ਤੇ ਜਦੋਂ ਹੌਲੀ ਹੌਲੀ ਉਹ ਸਿਮਰਨ ਕਰਨ ਲੱਗੇ, ਉਹਨਾਂ ਨੂੰ ਮਿਠਾਸ ਆਉਣ ਲੱਗੀ, ਤਾਂ ਉਹਨਾਂ ਨੇ ਵੀ ਕਿਹਾ ਸੀ ਕਿ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜੈ। ਕਿ ਰੱਬ ਤੋਂ ਬਿਨਾ, ਰੱਬ ਦੇ ਬਰਾਬਰ ਕੋਈ ਵੀ ਚੀਜ਼ ਨਹੀਂ। ਸਿਮਰਨ ਦਾ ਜੋ ਮਿਠਾਸ ਆਉਂਦਾ ਹੈ ਨਾ, ਉਹਦੇ ਵਰਗੀ ਕੋਈ ਰੀਸ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਜਦੋਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਨ ਲੱਗ ਜਾਓਗੇ ਨਾ, ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਕੋਈ ਨੈਗੇਟਿਵਿਟੀ, ਮਾੜੀ ਸ਼ਕਤੀ ਨਹੀਂ ਆਵੇਗੀ। ਦੇਖੋ, ਦੁੱਖ ਤਕਲੀਫਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਦੋਂ ਆਪਣੇ ਤੇ ਕੋਈ ਦੁੱਖ ਆਉਂਦਾ ਨਾ, ਜਦੋਂ ਤੁਸੀਂ ਉਹਦੇ ਵਿੱਚ ਵੀ ਵਾਹਿਗੁਰੂ ਜੀ ਦਾ ਸਿਮਰਨ ਕਰੋਗੇ ਨਾ, ਸ਼ੁਕਰਾਨਾ ਕਰੋਗੇ, ਤਾਂ ਵਾਹਿਗੁਰੂ ਜੀ ਤੁਹਾਨੂੰ ਉਸ ਦੁੱਖ ਦੇ ਵਿੱਚੋਂ ਪਤਾ ਵੀ ਨਹੀਂ ਲੱਗਣਾ ਕਿਵੇਂ ਕੱਢ ਲਿਆ। ਜਦੋਂ ਕਈ ਵਾਰੀ ਨਾ ਇੱਕੋ ਕੰਮ ਨੂੰ ਆਪਾਂ ਬਾਰ-ਬਾਰ ਬਾਰ-ਬਾਰ ਕਰੀ ਜਾਂਦੇ, ਆਪਣਾ ਕੰਮ ਨਹੀਂ ਬਣਦਾ, ਤਾਂ ਉੱਥੇ ਨਾ ਸਬਰ ਕਰ ਲਿਆ ਕਰੋ ਕਿ ਵਾਹਿਗੁਰੂ ਜੀ, ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਇਸ ਤੋਂ ਵੀ ਵਧੀਆ ਸੋਚਿਆ ਹੋਣਾ। ਮੈਂ ਤਾਂ ਸਿਰਫ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਵਾਹਿਗੁਰੂ ਜੀ ਮੈਨੂੰ ਇੱਕ ਹਜ਼ਾਰ ਰੁਪਇਆ ਮਿਲ ਜੇ ਜਾਂ ਮੈਨੂੰ ਇੱਕ ਲੱਖ ਰੁਪਇਆ ਮਿਲ ਜੇ ਜਾਂ ਮੇਰਾ ਬੱਚਾ ਹਨਾ ਕੋਈ ਸਰਕਾਰੀ ਨੌਕਰੀ ਤੇ ਲੱਗ ਜੇ, ਪਤਾ ਨਹੀਂ ਵਾਹਿਗੁਰੂ ਜੀ ਨੇ ਉਹ ਨਹੀਂ ਮਿਲਿਆ। ਆਪਾਂ ਕਹਿ ਦਿੰਦੇ, ਲੈ ਮੈਂ ਤਾਂ ਰੱਬ ਨੂੰ ਕਿੱਦਣ ਦਾ ਪਾਠ ਪੂਜਾ ਕਰਦਾ, ਮੈਂ ਤਾਂ ਐਂ ਕਰਦਾ, ਆਪਾਂ ਲਾਂਭੇ ਦੇਣ ਲੱਗ ਜਾਂਦੇ ਆ। ਉਹ ਲਾਂਭੇ ਨਹੀਂ, ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਸ਼ੁਕਰ ਹੈ ਤੇਰਾ, ਤੈਂ ਮੇਰੇ ਕਰਮਾਂ ਦੇ ਵਿੱਚ। ਕਹਿੰਦੇ ਮਾਂ-ਬਾਪ ਅਗਰ ਆਪਾਂ ਨੂੰ ਇੱਕ ਜਗ੍ਹਾ ਤੋਂ ਰੋਕਦੇ ਆ ਨਾ, ਜਿਵੇਂ ਬੱਚਾ ਕਹਿੰਦਾ ਵੀ ਮੈਂ ਤਾਂ ਕਾਲਜ ਹੀ ਲਾ ਲਓ ਵੀ ਮੈਂ ਤਾਂ ਪਟਿਆਲੇ ਕਾਲਜ ਦੇ ਵਿੱਚ ਲੱਗਣਾ, ਆਪਾਂ ਕਹਾਂਗੇ ਵੀ ਨਹੀਂ ਪੁੱਤ, ਅਸੀਂ ਤੈਨੂੰ ਚੰਡੀਗੜ੍ਹ ਲਾਉਣੇ ਆ ਜਾਂ ਅਸੀਂ ਤੈਨੂੰ ਨਾ ਸੰਗਰੂਰ ਲਗਾ ਦਿੰਨੇ ਆ ਜਾਂ ਅਸੀਂ ਤੈਨੂੰ ਕਿਤੇ ਹੋਰ ਲਗਾ ਦਿੰਨੇ ਆ, ਹਨਾ। ਤੇ ਉਸ ਟਾਈਮ ਨਾ ਬੱਚਾ ਕਹੂਗਾ ਵੀ ਨਹੀਂ, ਮੇਰੇ ਮਾਂ-ਬਾਪ ਨਾ ਮੇਰੀ ਮੰਨਦੇ ਨਹੀਂ ਹੈਗੇ। ਜਿਵੇਂ ਕਿ ਮੇਰੀ ਬੇਟੀ ਖੁਦ ਮੈਨੂੰ ਕਹਿੰਦੀ ਹੈ, ਮੇਰੀ ਬੇਟੀ ਤੇ ਨਾ ਸ਼ੁਰੂ ਤੋਂ ਸੀਗਾ ਵੀ ਮੈਂ ਟੀਚਰ ਬਣਾਂ, ਪਰ ਮੈਨੂੰ ਪਤਾ ਸੀਗਾ ਵੀ ਟੀਚਰ ਲਾਈਨ ਦੇ ਵਿੱਚ, ਮੈਂ ਖੁਦ ਇਸ ਚੀਜ਼ ਦੇ ਵਿੱਚੋਂ ਨਿਕਲੀ ਹੋਈ ਆ ਵੀ ਟੀਚਰ ਲਾਈਨ ਦੇ ਵਿੱਚ ਨਾ ਬਹੁਤ ਜ਼ਿਆਦਾ ਮਿਹਨਤ ਹੈ, ਬਹੁਤ ਜ਼ਿਆਦਾ ਇੱਕ ਲਾ ਲਓ ਸਟਰਗਲ ਹੈਗਾ ਹਨਾ, ਤੇ ਅੱਗੇ ਫਿਊਚਰ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਕੁ ਬ੍ਰਾਈਟ ਹੈਗਾ ਹਨਾ। ਤੇ ਮੈਂ ਬੇਟੀ ਨੂੰ ਉਸ ਟਾਈਮ, ਚਲੋ ਦਸਵੀਂ ਤੱਕ ਉਹਨੇ ਕੀਤਾ, ਉਸ ਤੋਂ ਬਾਅਦ ਉਹਨੂੰ ਮੈਂ ਮੈਡੀਕਲ ਦਵਾਤਾ ਤੇ ਮੈਂ ਉਹਨੂੰ ਇਹ ਵੀ ਕਿਹਾ ਵੀ ਬੇਟਾ ਕੋਈ ਗੱਲ ਨਹੀਂ, ਵੀ ਹੌਲੀ ਹੌਲੀ ਵੀ ਤੂੰ ਨਾ ਇੱਕ ਡਾਕਟਰ ਬਣੇਗੀ ਇਦਾਂ ਦਾ। ਬੇਟੀ ਹੁਣ ਵੀ ਮੈਨੂੰ ਕਹਿੰਦੀ ਵੀ ਮੰਮਾ ਮੈਂ ਬੈਂਕਿੰਗ 'ਚ ਜਾਣਾ ਸੀ ਜਾਂ ਮੈਂ ਟੀਚਰ ਲਾਈਨ ਦੇ ਵਿੱਚ ਜਾਣਾ ਸੀਗਾ। ਤੇ ਮੈਂ ਉਹਨੂੰ ਕਿਹਾ ਵੀ ਠੀਕ ਹੈ, ਕੋਈ ਗੱਲ ਨਹੀਂ, ਵੀ ਤੂੰ ਅੱਗੇ ਅੱਗੇ ਚੱਲ, ਵੀ ਅੱਗੇ ਤੋਂ ਮੈਡੀਕਲ ਦੇ ਵਿੱਚ ਵੀ ਤੂੰ ਟੀਚਰ ਬਣ ਸਕਦੀ ਹੈ। ਪਰ ਹੁਣ ਮੇਰੀ ਬੇਟੀ ਨਾ ਮੈਨੂੰ ਖੁਦ ਆ ਕੇ ਕਹਿੰਦੀ ਹੈ, ਮੰਮਾ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਬੱਚੇ ਆਪਦੇ ਫੈਸਲੇ ਖੁਦ ਲੈਂਦੇ ਆ ਨਾ, ਉਹ ਐਂਡ ਤੇ ਜਾ ਕੇ ਨਾ ਪਛਤਾਉਂਦੇ ਆ, ਪਰ ਜਿਹੜੇ ਮਾਂ-ਬਾਪ ਫੈਸਲੇ ਲੈ ਲੈਂਦੇ ਆ ਨਾ, ਉਹ ਪਛਤਾਵਾ ਨਹੀਂ ਹੁੰਦਾ ਤੇ ਵਾਹਿਗੁਰੂ ਜੀ ਉਹਨੂੰ ਤਰੱਕੀਆਂ ਹੀ ਬਖਸ਼ਦੇ ਨੇ। ਤੇ ਆ ਗਈ ਗੱਲ ਉਹ ਸੌਰੀ ਕਛੂਏ ਵਾਲੀ ਹੈ ਨਾ। ਕਛੂਏ ਦੀ ਜਿਹੜੀ ਰਿੰਗ ਪਾਉਣ ਵਾਸਤੇ ਆਪਾਂ ਨੂੰ ਕਹਿ ਦਿੰਦੇ ਨੇ, ਇਹ ਇੱਕ ਲక్ష్ਮੀ ਦਾ ਵਾਹਨ ਹੈ ਕਛੂਆ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਗੁਰੂ ਸਾਹਿਬ ਜੀ ਘੋੜੇ ਤੇ ਸਵਾਰ ਹੁੰਦੇ ਸੀਗੇ, ਉਸ ਤਰੀਕੇ ਦੇ ਨਾਲ ਹਨਾ, ਜਿਵੇਂ ਗਣੇਸ਼ ਜੀ ਦਾ ਚੂਹਾ ਹੈਗਾ ਹਨਾ, ਮੂਸ਼ਾ ਕਹਿ ਦਿੰਦੇ ਆਪਾਂ। ਤੇ ਸ਼ੇਰਾਂ ਵਾਲੀ ਮਾਤਾ ਤੁਸੀਂ ਸ਼ੇਰ ਦੇ ਉੱਪਰ ਚੜੇ ਹੋਏ ਹੋ ਨਾ, ਉਹਨਾਂ ਨੂੰ ਦੇਖਿਆ ਹੈਗਾ ਵੀ ਉਸ ਚੀਜ਼ ਦੇ ਨਾਲ ਕਹਿੰਦੇ ਨੇ ਵੀ ਧਨ ਦੀ ਹੈ ਨਾ ਉਤਪਤੀ ਹੋ ਜਾਂਦੀ ਹੈ ਵੀ ਜਿਹੜਾ ਕਛੂਏ ਵਾਲੀ ਰਿੰਗ ਪਾਉਂਦਾ, ਜਿਵੇਂ ਨਾ ਘੋੜੇ ਦੀ ਨਾਲ ਪਾਉਂਦੇ ਨੇ ਵੀ ਉਹ ਨਜ਼ਰ ਤੋਂ ਬਚਾਇਆ ਜਾਂਦਾ ਹੈਗਾ ਹਨਾ। ਤਾਂ ਦੇਖੋ ਇਹ ਸਾਰੀਆਂ ਚੀਜ਼ਾਂ ਦਾ ਤਾਂ ਫਾਇਦਾ ਅਗਰ ਤੁਸੀਂ ਸਿਮਰਨ ਕਰੋਗੇ। ਇਹ ਇੱਕ ਬਹਾਨਾ ਹੈ, ਤੁਹਾਨੂੰ ਇਹ ਚੀਜ਼ਾਂ ਨੇ ਕੁਝ ਨਹੀਂ ਦੇਣਾ। ਜੇ ਮੈਂ ਕਹਾਂ ਸਚਾਈ ਦੱਸਾਂ ਨਾ, ਤਾਂ ਤੁਹਾਨੂੰ ਕਿਸੇ ਵੀ ਚੀਜ਼ ਨੇ ਕੁਝ ਨਹੀਂ ਦੇਣਾ ਜਿੰਨਾ ਚਿਰ ਤੁਸੀਂ ਮਿਹਨਤ, ਸਿਮਰਨ ਤੇ ਵਾਹਿਗੁਰੂ ਜੀ ਦੀ ਰਹਿਮਤ ਨਹੀਂ ਹੁੰਦੀ। ਤੁਸੀਂ ਮਿਹਨਤ ਕਰੋ, ਸਿਮਰਨ ਕਰੋ ਤੇ ਵਾਹਿਗੁਰੂ ਜੀ ਦੀ ਰਹਿਮਤ ਤੁਹਾਡੇ ਤੇ ਹੋਵੇਗੀ ਹੋਵੇਗੀ। ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਮਿਲਣਗੀਆਂ ਹੀ ਮਿਲਣਗੀਆਂ। ਮੈਂ ਕੋਰੇ ਕਾਗਜ਼ ਤੇ ਲਿਖ ਕੇ ਦੇਣ ਲਈ ਤਿਆਰ ਹਾਂ। ਪਰਿਵਾਰ 'ਚ ਨਾ ਦੋ ਬੇਟੇ ਹੁੰਦੇ ਆ, ਦੋਨੋਂ ਪੂਰੀ ਮਿਹਨਤ ਕਰਦੇ ਆ। ਕਿਸੇ ਦੇ ਕਰਮਾਂ ਦੇ ਵਿੱਚ ਸਿਰਫ ਖੇਤੀ ਲਿਖੀ ਹੁੰਦੀ ਹੈ, ਕਿਸੇ ਨੂੰ ਜੌਬ ਮਿਲ ਜਾਂਦੀ ਹੈ। ਕਿਉਂ ਮਿਲਦੀ ਹੈ? ਕਿਉਂਕਿ ਜਿਹਤੇ ਰਹਿਮਤ ਹੋ ਜਾਂਦੀ ਹੈ ਨਾ, ਉਸ ਨੂੰ ਇਹੀ ਚੀਜ਼ ਮਿਲਦੀ ਹੈ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਨਾ ਕੁਝ ਗਲਤੀਆਂ ਕਰਦੇ ਹੋ ਜਿਨ੍ਹਾਂ ਕਰਕੇ ਤੁਸੀਂ ਪਾਠ, ਪੂਜਾ, ਸਿਮਰਨ ਦਿਨ ਰਾਤ ਦੇਖੋ, ਚਾਹੇ ਮੈਂ ਤੁਹਾਨੂੰ ਜਿੰਨੇ ਵੀ ਟੋਟਕੇ ਦੱਸਦਾ, ਪਰ ਕਮੈਂਟ ਤੁਸੀਂ ਹੈ ਨਾ ਪੜ੍ਹਦੇ ਹੋ, ਸਾਰੇ ਪੜ੍ਹਦੇ ਹੋ, ਮੈਨੂੰ ਪਤਾ ਵੀ ਹਰ ਇੱਕ ਭੈਣ ਭਰਾ ਇਹੀ ਪੁੱਛਦਾ ਵੀ ਦੀਦੀ ਕਿਹੜਾ ਪਾਠ ਕਰੀਏ, ਕਿਉਂਕਿ ਤੁਹਾਨੂੰ ਵੀ ਪਤਾ ਹੈ ਵੀ ਮੈਂ ਚਾਹੇ ਧਰੂ ਭਗਤ ਪ੍ਰਹਿਲਾਦ ਭਗਤ ਦੀ ਮਾਤਾ ਜੀ ਹੋਰਾਂ ਦੀ ਤਰ੍ਹਾਂ ਨਾ ਆਪਣੇ ਭੈਣ ਭਰਾਵਾਂ ਨੂੰ, ਕਿਉਂਕਿ ਭਟਕ ਚੁੱਕੇ ਆ ਆਪਾਂ, ਇੰਨੇ ਦੁੱਖ ਤਕਲੀਫਾਂ ਦੇ ਵਿੱਚ ਘਿਰ ਚੁੱਕੇ ਆ ਨਾ, ਹਰ ਕੋਈ ਆਪਾਂ ਨੂੰ ਨਾ ਉਸੇ ਜਾਲ 'ਚ ਫਸਾਉਣ ਨੂੰ ਫਿਰਦਾ। ਬਹੁਤ ਮੈਨੂੰ ਕਹਿੰਦੇ ਨੇ ਗੁਰਬਾਣੀ ਦੇ ਵਿੱਚ ਤੂੰ ਟੋਟਕੇ ਦੱਸਦੀ ਆ, ਤੂੰ ਫਲਾਣਾ ਕਰਦੀ ਆ, ਤੂੰ ਢਿਮਕਾਣਾ ਕਰਦੀ ਆ, ਪਰ ਕਹਿੰਦੇ ਨੇ ਜੇ ਉਖਲੀ 'ਚ ਸਿਰ ਦਿੱਤਾ, ਕਹਿੰਦੇ ਫਿਰ ਮੂਲਿਆਂ ਦਾ ਕੀ ਡਰ। ਇਹ ਤਾਂ ਚਲੋ ਮੈਂ ਇਮੋਸ਼ਨਲ ਆ, ਮੈਨੂੰ ਥੋੜਾ ਜਿਹਾ ਗੁੱਸਾ ਜਲਦੀ ਆ ਜਾਂਦਾ ਵੀ ਐ ਹੋ ਜਾਂਦੇ ਵੀ ਹਨਾ ਵੀ ਤੁਸੀਂ ਸਮਝਦੇ ਕਿਉਂ ਨਹੀਂ, ਵੀ ਹੋਰ ਵੀ ਤਾਂ ਜਾ ਕੇ ਤੁਸੀਂ ਨਾ ਡੇਰਿਆਂ ਤੇ ਜਟਾਂ ਖਲਾ ਕੇ ਹਨਾ ਜਿਹੜੇ ਤੁਹਾਨੂੰ ਉਹ ਕਰਦੇ ਨੇ ਵੀ ਉਹਨਾਂ ਨੂੰ ਤਾਂ ਜਾ ਕੇ ਨਾ ਵੀ ਨਾਲੇ ਤਾਂ ਤੁਸੀਂ ਲੱਖਾਂ ਰੁਪਇਆ ਉਹਨਾਂ ਨੂੰ ਦਿੰਦੇ ਹੋ ਹਨਾ, ਪਰ ਫਾਇਦਾ ਕੁਝ ਵੀ ਨਹੀਂ ਹੁੰਦਾ। ਤੁਸੀਂ ਘਰ ਦੇ ਵਿੱਚ ਬੈਠ ਕੇ ਸਿਮਰਨ ਕਰੋ, ਪੂਜਾ ਕਰੋ, ਪਾਠ ਕਰੋ, ਮਿਹਨਤ ਕਰੋ, ਤਾਂ ਦੇਖਿਓ ਤੁਹਾਨੂੰ ਰੰਗ ਭਾਗ ਲੱਗਦੇ, ਕਦੇ ਵੀ ਨਹੀਂ ਹੁੰਦਾ। ਦੇਖੋ ਇਹ ਇੱਕ ਅੱਜ ਕੱਲ ਦੇ ਸਮੇਂ ਦੇ ਵਿੱਚ ਨਾ ਜਿਹੜਾ ਆਪਾਂ ਕਹਿ ਦਿੰਦੇ ਨਾ ਮੈਂ ਤਾਂ ਬਹੁਤ ਮਿਹਨਤ ਕਰਦਾ, ਮੈਨੂੰ ਤਾਂ ਕੁਝ ਨਹੀਂ ਮਿਲਦਾ, ਬਿਲਕੁਲ ਗਲਤ ਆ। ਮੈਂ ਕਹਿਣੀ ਆ ਹੰਡਰਡ ਪਰਸੈਂਟ ਗਲਤ ਹੈ। ਤੁਸੀਂ ਮਿਹਨਤ ਕਰੋਗੇ ਨਾ, ਤੁਸੀਂ ਦਿਮਾਗ ਨਾਲ ਕਹਿੰਦੇ ਕੱਲਾ ਇਹ ਨਹੀਂ ਹੈਗਾ ਕੋਹਲੂ ਦੇ ਬੈਲ ਵਾਂਗੂ ਅੱਖਾਂ ਤੇ ਪੱਟੀ ਬੰਨ੍ਹ ਕੇ ਬਸ ਮਿਹਨਤ ਮਿਹਨਤ ਮਿਹਨਤ, ਨਹੀਂ। ਮਿਹਨਤ ਦੇ ਨਾਲ ਆਪਣੇ ਦਿਮਾਗ ਨੂੰ ਚਲਾਕ ਤੇ ਚੁਸਤ ਬਣਾਓ। ਅਗਰ ਤੁਸੀਂ ਹਜ਼ਾਰ ਰੁਪਇਆ ਕਮਾਉਣੇ ਹੋ ਨਾ, ਤਾਂ ਉਹਦੇ ਵਿੱਚੋਂ ਦੋ ਸੌ ਰੁਪਇਆ, ਸੌ ਰੁਪਇਆ ਸੇਵਿੰਗ ਦੇ ਵਿੱਚ ਰੱਖੋ, ਬੱਚਤ ਨੂੰ ਓਨਾ ਕੁ ਰੱਖੋ। ਇਹ ਨਹੀਂ ਹੈਗਾ ਵੀ ਹਨਾ ਤੁਸੀਂ ਅੱਜ ਦਾ ਹਜ਼ਾਰ ਰੁਪਇਆ ਕਮਾਉਣਾ, ਤੁਸੀਂ ਕਹਿੰਦੇ ਵੀ ਕੱਲ ਨੂੰ ਮੈਂ ਦੋ ਹਜ਼ਾਰ ਕਮਾਊਂ ਫੇਰ ਉਹ, ਨਹੀਂ। ਇੱਕ ਤੋਂ ਸ਼ੁਰੂਆਤ ਕਰੋਗੇ, ਕਹਿੰਦੇ ਬੂੰਦ ਬੂੰਦ ਨਾਲ ਘੜਾ ਭਰ ਜਾਂਦਾ। ਅਗਰ ਤੁਸੀਂ ਥੋੜਾ ਜਿਹਾ ਮਿਹਨਤ ਦੇ ਨਾਲ ਦਿਮਾਗ ਨਾਲ ਚੱਲਣ ਲੱਗ ਜਾਓਗੇ ਨਾ, ਤਾਂ ਮੈਂ ਕਹਿੰਦੀ ਆ ਵੀ ਕਦੇ ਵੀ ਨਹੀਂ ਇਹ ਹੈਗਾ। ਇੱਕ ਔਰਤ ਵੀ ਜੇ ਚਾਹੇ ਨਾ ਅੱਜ ਦੇ ਸਮੇਂ ਦੇ ਵਿੱਚ, ਜੇ ਚਾਹੇ ਘੱਟੋ ਘੱਟ ਲੱਖਾਂ ਰੁਪਇਆ ਮਹੀਨੇ ਦਾ ਕਮਾ ਸਕਦੀ ਹੈ ਤੇ ਆਪਣੇ ਪਰਿਵਾਰ ਨੂੰ, ਆਪਣੇ ਪਤੀ ਨੂੰ ਪੂਰਾ ਆਪਾਂ ਕਹਿੰਦੇ ਆਪਣੀ ਖੁਸ਼ੀਆਂ ਦੇ ਸਕਦੇ। ਪਰ ਆਪਾਂ ਲੈ ਮੈਂ ਕੀ ਕਰਾਂ, ਮੈਥੋਂ ਤਾਂ ਹੁੰਦਾ ਨਹੀਂ, ਮੈਂ ਤਾਂ ਐਂ ਆ, ਮੈਂ ਤਾਂ ਵੋ ਆ, ਮੈਂ ਤਾਂ ਜੇ ਆ ਵੋ। ਦੇਖੋ ਐਦਾਂ ਦੇ ਬਹਾਨੇ ਤਾਂ ਸਾਰਿਆਂ ਨੂੰ ਹੀ ਆਉਂਦੇ ਆ ਨਾ।
ਯਕੀਨ ਮੰਨਿਓ, ਮੈਨੂੰ ਪੰਜ ਮਿੰਟ ਦਸ ਮਿੰਟ ਜਿਹੜੇ ਮੈਂ ਵੀਡੀਓ ਬਣਾਉਣੀ, ਤੁਸੀਂ ਕਹਿੰਦੇ ਦੀਦੀ ਲੰਬੀ ਵੀਡੀਓ ਬਣਾ ਦਿੰਦੀ ਆ, ਪਰ ਮੇਰਾ ਵੀ ਤਾਂ ਇਹਦੇ ਵਿੱਚ ਕੋਈ ਥੋੜਾ ਬਹੁਤਾ ਫਾਇਦਾ ਕਰ ਦਿਆ ਕਰੋ ਨਾ ਤੁਸੀਂ। ਮੈਂ ਕਿਹੜਾ ਤੁਹਾਨੂੰ ਕੋਈ ਬਣਾ ਕੇ ਦਿਖਾਉਣੀ ਹੁੰਦੀ ਆ ਚੀਜ਼, ਹੈ ਨਾ? ਮੈਂ ਤਾਂ ਤੁਹਾਨੂੰ ਦੱਸਣਾ ਹੀ ਹੁੰਦਾ, ਲਗਾ ਕੇ ਤੁਸੀਂ ਸੁਣ ਲਿਆ ਕਰੋ। ਆਪਦੇ ਬਾਰੇ ਨਾ ਸੋਚਿਆ ਕਰੋ, ਦੂਸਰੇ ਬਾਰੇ ਵੀ ਥੋੜਾ ਜਿਹਾ ਸੋਚ ਲਿਆ ਕਰੋ ਨਾ। ਤਾਂ ਮੈਂ ਤੁਹਾਡੇ ਤੋਂ ਕੁਝ ਨਹੀਂ ਮੰਗਦੀ, ਪੰਜ ਚਾਰ ਮਿੰਟ ਤੁਸੀਂ ਮੇਰੀ ਵੀਡੀਓ ਦੇਖੋਗੇ, ਇੱਕ ਹੈਪੀ ਵਾਲਾ ਬਟਨ ਆਉਂਦਾ, ਉਹਨੂੰ ਵੀ ਪਲੀਜ਼ ਜ਼ਰੂਰ ਦਬਾ ਦਿਆ ਕਰੋ। ਚਲੋ ਫਿਰ ਮੈਨੂੰ ਤੁਸੀਂ ਕਹੋਗੇ ਵੀ ਦੀਦੀ ਗੱਲਾਂ ਬਹੁਤ ਹੋ ਗਈਆਂ ਨਾ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਤੁਹਾਨੂੰ ਸਿਮਰਨ ਦਾ ਪੂਰਾ ਫਲ ਕਿਉਂ ਨਹੀਂ ਮਿਲਦਾ। ਕੁਝ ਗਲਤੀਆਂ ਨੇ ਜਿਹੜੀਆਂ ਨੂੰ ਤੁਸੀਂ ਅੱਜ ਤੋਂ ਹੀ ਛੱਡੋ, ਤਾਂ ਦੇਖਿਓ ਤੁਹਾਡਾ ਮਨ ਵੀ ਟਿਕੇਗਾ, ਡਿਪਰੈਸ਼ਨ ਵੀ ਘਟੇਗਾ, ਬਰਕਤ ਵੀ ਆਵੇਗੀ, ਬਿਮਾਰੀਆਂ ਵੀ ਖਤਮ ਹੋਣਗੀਆਂ ਤੇ ਕਰੇ ਹੋਏ ਪਾਠ ਦਾ ਤੁਹਾਨੂੰ ਫਲ ਵੀ ਮਿਲੇਗਾ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਸਿਮਰਨ ਕਰਨਾ ਹੈ, ਪਾਠ ਕਰਨਾ ਹੈਗਾ, ਉਸ ਤੋਂ ਪਹਿਲਾਂ ਜਿਹੜੀਆਂ ਨੇ ਗਲਤੀਆਂ ਨੂੰ ਛੱਡੋ। ਸਭ ਤੋਂ ਪਹਿਲਾਂ ਤਾਂ ਹੰਕਾਰ ਛੱਡੋ। ਜਿੱਡਾ ਵੀ ਇਸ ਘਰ ਦੇ ਵਿੱਚ ਕਲੇਸ਼, ਲੜਾਈ, ਝਗੜੇ ਦਾ ਮੇਨ ਕਾਰਨ ਹੰਕਾਰ ਹੀ ਹੈ। ਮੈਂ ਕਹਿੰਦੀ ਹਾਂ ਮੈਂ ਕਰਦੀ ਹਾਂ, ਦੂਜਾ ਕਹਿੰਦਾ ਮੈਂ ਕਰਦੀ ਹਾਂ, ਸੱਸ ਕਹਿੰਦੀ ਹਾਂ ਮੈਂ ਕਰਦੀ ਹਾਂ, ਪਤੀ ਕਹਿੰਦਾ ਮੈਂ ਕਰਦਾ, ਬੱਚੇ ਕਹਿੰਦੇ ਨੇ ਮੈਂ ਕਰਦਾ। ਜਿੱਦਣ ਇਹ ਮੈਂ ਨਿਕਲ ਗਈ ਨਾ, ਜਿੱਦਣ ਤੁਸੀਂ ਕੋਈ ਵੀ ਗਲਤੀ ਹੁੰਦੀ ਹੈ ਤਾਂ ਤੁਸੀਂ ਉੱਥੇ ਕਹਿ ਦਿਆ ਕਰੋ, ਵਾਹਿਗੁਰੂ ਜੀ ਹੋ ਸਕਦਾ ਮੈਂ ਇਹਦੇ ਵਿੱਚ ਗਲਤ ਹੋਵਾਂ, ਤੇ ਆਪਣੇ ਪਤੀ ਤੋਂ, ਸੱਸ ਸਹੁਰੇ ਤੋਂ, ਖੁਦ ਤੋਂ, ਸਾਰੇ ਪਰਿਵਾਰ ਤੁਸੀਂ ਕਰਕੇ ਦੇਖਿਓ, ਇੱਕ ਮਹੀਨਾ ਕਰ ਲਓ ਮੇਰੇ ਕਹੇ ਤੋਂ ਨਾ, ਤਾਂ ਤੁਹਾਡਾ ਘਰ ਸਵਰਗ ਬਣ ਜੂਗਾ, ਹਨਾ। ਜੇ ਇੱਕ ਨੁਕਸਾਨ ਹੋ ਗਿਆ, ਜਿਵੇਂ ਪਤੀ ਤੋਂ ਕੋਈ ਨੁਕਸਾਨ ਹੋ ਗਿਆ ਪੰਜਾਹ ਹਜ਼ਾਰ ਦਾ, ਲੱਖ ਦਾ, ਪਤਾ ਕੀ ਕਰੀਆਂ ਲੱਗਦਾ ਤਾਂ ਮੈਂ ਪਹਿਲਾਂ ਹੀ ਕਿਹਾ ਸੀ, ਲੈ ਤੂੰ ਤਾਂ ਐਂ ਕਰਿਆ, ਤੂੰ ਤਾਂ ਬਸ ਤੁਸੀਂ ਕਹੋ ਵੀ ਕੋਈ ਗੱਲ ਨਹੀਂ ਜੀ, ਹੱਥਾਂ ਦੀ ਮੈਲ ਆਪਾਂ ਫੇਰ ਕਮਾ ਲਾਂਗੇ। ਇਹਦੇ ਨਾਲ ਘਰ ਦੇ ਵਿੱਚ ਕਲੇਸ਼ ਖਤਮ ਹੋ ਜੂ। ਸਭ ਤੋਂ ਪਹਿਲਾਂ ਹੰਕਾਰ, ਫਿਰ ਕ੍ਰੋਧ, ਨਿੰਦਿਆ ਚੁਗਲੀ, ਜਿਵੇਂ ਕਿ ਆਪਾਂ ਦੂਸਰਿਆਂ ਦੀਆਂ ਹਨਾ ਚੁਗਲੀਆਂ ਕਰਨ ਦੇ ਜ਼ਿਆਦਾ ਟਾਈਮ ਵੇਸਟ ਕਰਦੇ ਹਾਂ, ਕਿਸੇ ਤੋਂ ਈਰਖਾ ਕਰਨੀ, ਕਿਸੇ ਤੇ ਵੀ ਜਲਸੀ ਕਰਨੀ ਵੀ ਹਾਂ ਉਹਨੇ ਤਰੱਕੀ ਕਰ ਲਈ, ਮੈਂ, ਤੁਸੀਂ ਕਹੋ ਵੀ ਮੈਂ ਵੀ ਇੱਕ ਦਿਨ ਵਾਹਿਗੁਰੂ ਜੀ ਮੇਰੇ ਵੀ ਭਾਗ ਬਦਲੂੰਗੀ, ਮੈਂ ਵੀ ਇੱਕ ਦਿਨ ਬਹੁਤ ਬੁਲੰਦੀਆਂ ਤੇ ਜਾਊਂ, ਮੇਰੇ ਘਰ ਦੇ ਵਿੱਚ ਨਸ਼ਾ, ਗਰੀਬੀ ਜੋ ਵੀ ਹੈ ਵਾਹਿਗੁਰੂ ਜੀ ਮੈਨੂੰ ਪਤਾ ਵੀ ਤੁਸੀਂ ਕੱਟੋਗੇ, ਕਮੀ ਮੇਰੇ 'ਚ ਹੈ, ਤੇਰੇ ਦੇਣ 'ਚ ਨਹੀਂ, ਕਿਉਂਕਿ ਮੈਂ ਉਨੀ ਨਾ ਮਿਹਨਤ ਕਰ ਰਿਹਾ, ਮੈਂ ਨਾ ਉਹਨਾਂ ਸਿਮਰਨ ਕਰ ਰਿਹਾ, ਵਾਹਿਗੁਰੂ ਜੀ ਕਿਰਪਾ ਕਰੋ। ਜਿੱਦਣ ਤੁਸੀਂ ਨੇ ਇਹ ਸਾਰੀਆਂ ਗਲਤੀਆਂ ਛੱਡਤੀਆਂ ਨਾ, ਝੂਠ ਬੋਲਣਾ, ਨਿੰਦਿਆ ਚੁਗਲੀ ਕਰਨੀ, ਹੰਕਾਰ ਕਰਨਾ, ਕ੍ਰੋਧ ਕਰਨਾ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਬਰਕਤਾਂ ਤੇ ਤੁਹਾਡਾ ਸਿਮਰਨ ਕੀਤਾ ਹੋਇਆ ਕਿੰਨਾ ਤੁਹਾਨੂੰ ਬਰਕਤਾਂ ਦਿੰਦਾ। ਤੇ ਦੂਸਰੇ ਮੈਂ ਪਹਿਲਾਂ ਵੀ ਕਿਹਾ ਸੀ ਵੀ ਬੈੱਡਰੂਮ ਦੇ ਵਿੱਚ ਨਾ ਇਦਾਂ ਹੀ ਬੈੱਡ ਤੇ ਬਹਿ ਕੇ ਪਾਠ ਨਾ ਕਰਿਆ ਕਰੋ, ਉਹਦੇ ਨਾਲ ਤੁਹਾਡਾ ਜਿੰਨਾ ਮਰਜ਼ੀ ਪਾਠ ਪੂਜਾ ਕਰ ਲਓ, ਤੁਹਾਨੂੰ ਕੋਈ ਹਾਸਲ ਨਹੀਂ ਹੋਣ ਵਾਲਾ। ਜੇ ਤੁਸੀਂ ਬੈਠਣਾ ਵੀ ਹੈ ਤਾਂ ਕੱਪੜਾ ਅਲੱਗ ਤੋਂ ਵਿਛਾ ਕੇ ਫੇਰ ਬੈਠਿਆ ਕਰੋ। ਦੂਸਰਾ, ਕੇਸੀ ਇਸ਼ਨਾਨ ਕਰਕੇ ਜ਼ਰੂਰ ਸਿਮਰਨ ਕਰਿਆ ਕਰੋ ਅਗਰ ਤੁਸੀਂ ਪਤੀ ਪਤਨੀ ਹੋ, ਨਹੀਂ ਤਾਂ ਤੁਸੀਂ ਚਲੋ ਪਿੰਡੇ ਇਸ਼ਨਾਨ ਕਰਕੇ ਵੀ ਕਰ ਸਕਦੇ ਹੋ, ਕਿਉਂਕਿ ਇਦਾਂ ਦੀਆਂ ਚੀਜ਼ਾਂ ਨਾ ਇਹ ਹੈ ਛੋਟੀਆਂ ਮੋਟੀਆਂ, ਪਰ ਤੁਹਾਨੂੰ ਇਹਦਾ ਫਲ ਬਹੁਤ ਜ਼ਿਆਦਾ ਮਿਲੂਗਾ। ਇੱਕ ਨਾ ਹਰ ਟਾਈਮ ਬਸ ਵਾਹਿਗੁਰੂ ਦਾ ਸਿਮਰਨ, ਵਾਹਿਗੁਰੂ ਦੇ ਅੱਗੇ ਅਰਦਾਸ ਆ, ਵਾਹਿਗੁਰੂ ਜੀ ਤੇ ਭਰੋਸਾ ਨਾ ਟੁੱਟਣ ਦਿਓ, ਫਿਰ ਦੇਖਿਓ ਕਿਵੇਂ ਚਮਤਕਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਹੁੰਦੇ ਆ। ਜਿਹੜੀਆਂ ਮੈਂ ਗਲਤੀਆਂ ਤੁਹਾਨੂੰ ਦੱਸੀਆਂ ਨੇ ਨਾ, ਇਹਨਾਂ ਨੂੰ ਅੱਜ ਤੋਂ ਹੀ ਛੱਡੋ, ਤੇ ਜਿਹੜੇ ਰਿੰਗ ਵਗੈਰਾ ਜੋ ਵੀ ਕੁਝ ਹੈ ਇਹਨੂੰ ਧਾਰਨ ਕਰ ਲਓ, ਚਾਹੇ ਨਾ ਕਰੋ ਤਾਂ ਵੀ ਕੁਝ ਨਹੀਂ ਹੈਗਾ। ਸਿਮਰਨ ਕਰਨ ਲੱਗ ਜਾਓ, ਚਾਹੇ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ, ਚਾਹੇ ਤੁਸੀਂ ਸਿੱਖ ਧਰਮ ਨੂੰ ਮੰਨਦੇ ਹੋ, ਕੁਝ ਵੀ ਤੁਸੀਂ ਹੈ ਨਾ ਕਰਦੇ ਹੋ ਤਾਂ ਤੁਸੀਂ ਕਰੋ।
ਹੁਣ ਤਾਂ ਮੈਂ ਤੁਹਾਨੂੰ ਪੂਰੀ ਵਿਧੀ ਵੀ ਦੱਸੀ ਹੈ ਵੀ ਜਿਹੜਾ ਭੈਣ ਭਰਾ ਇੱਕ ਮਹੀਨਾ, ਦੇਖੋ ਮੈਂ ਤੁਹਾਨੂੰ ਕਿਹਾ, ਤਾਂ ਦੇਖਿਓ ਤੁਹਾਡੇ ਰਿਜ਼ਲਟ ਸਾਹਮਣੇ ਆਵੇਗਾ ਕਿ ਕਿਵੇਂ ਘਰਾਂ ਦੇ ਵਿੱਚ ਬਰਕਤਾਂ ਆਉਂਦੀਆਂ ਨੇ ਤੇ ਕਿਵੇਂ ਜੋ ਤੁਸੀਂ ਮੰਗ ਰਹੇ ਹੋ ਵਾਹਿਗੁਰੂ ਤੋਂ ਮਿਲੂਗਾ। ਮੈਂ ਵੀ ਤੁਹਾਡੇ ਸਾਹਮਣੇ ਦੱਸਿਆ ਵੀ ਮੈਂ ਵੀ ਸ਼ੁਰੂ ਕੀਤਾ ਪਾਠ ਸਿਮਰਨ ਕਿਸੇ ਚੀਜ਼ ਦੇ ਨਿਮਿਤ। ਵੈਸੇ ਤਾਂ ਮੈਨੂੰ ਕਹਿੰਦੇ ਨੇ ਵੀ ਹਨਾ ਬਿਨ ਬੋਲਿਆਂ ਸਭ ਕੁਝ ਜਾਣਦਾ ਹਨਾ, ਪਤਾ ਹੈ, ਸਾਰਿਆਂ ਨੂੰ ਪਤਾ ਹੈ, ਪਰ ਬ੍ਰਹਮ ਗਿਆਨੀ ਬਣਨ ਨਾਲੋਂ ਨਾ ਆਪਾਂ ਵਾਹਿਗੁਰੂ ਜੀ ਦੇ ਅੱਗੇ ਚਰਨਾਂ ਤੇ ਕਹਿੰਦੇ ਹਰ ਟਾਈਮ ਮੰਗਤੇ ਬਣ ਕੇ ਝੋਲੀ ਵੱਟ ਕੇ ਫੇਰ ਹੀ ਕੁਝ ਮਿਲਦਾ। ਜੇ ਆਪਾਂ ਨਾ ਬਹੁਤ ਅਕਲਮੰਦ ਬਣ ਕੇ ਵੀ ਹਾਂ ਮੈਨੂੰ ਤਾਂ ਪਤਾ ਹੈ, ਮੈਨੂੰ ਤਾਂ ਪਤਾ ਹੀ ਹੈ, ਇਹ ਤਾਂ ਹੋਣਾ ਹੀ ਹੈ, ਫਿਰ ਉਹ ਤਾਂ ਹੋਣਾ ਹੀ ਹੈ। ਜੇ ਹੁਣ ਤੁਹਾਡੇ ਦਰ ਤੇ ਆਇਆ ਮੰਗਤਾ ਕਹੇ ਮੈਨੂੰ ਤਾਂ ਪਤਾ ਹੀ ਹੈ, ਨਹੀਂ ਪਾਵੇਂਗਾ ਤੂੰ ਨਾ ਪਾ, ਫੇਰ ਤਾਂ ਕੀ ਮਿਲਣਾ ਹੀ ਕੀ ਆ ਤੁਹਾਨੂੰ ਹਨਾ। ਤਾਂ ਮਿਲਾਂਗੇ ਆਪਾਂ ਨਿਮਾਣੇ ਹੋ ਕੇ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਤੇ ਆਪਾਂ ਫੇਸਬੁੱਕ ਤੇ ਵੀ ਆਪਣੇ ਚੈਨਲ ਤੇ ਵੀਡੀਓ ਪਾਉਣ ਲੱਗੇ ਹਾਂ, ਤਾਂ ਉੱਥੇ ਵੀ ਤੁਸੀਂ ਫੇਸਬੁੱਕ ਤੇ ਵੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਤਿ।